ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ, ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ। ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ, ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ। ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ, ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ। ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ। ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ, ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ, ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ, ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ, ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ, ਸੜਕ ਦੇ ਵਿੱਚ ਤਰੇੜਾਂ ਆ ਗਈਆਂ। ਲਗਾਤਾਰ ਤਸਵੀਰ ਦੇ ਉੱਪਰ ਦੇਖ ਸਕਦੇ ਹੋ ਤੇ ਹਿਮਾਚਲ ਦੇ ਜੋ ਕਿ ਪਠਾਨਕੋਟ ਡਲਹੌਜ਼ੀ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਿਆ ਹੈ। ਲੈਂਡਸਲਾਈਡਿੰਗ ਹੋਈ ਜਿਸ ਤੋਂ ਬਾਅਦ ਸੜਕ ਦੇ ਉੱਪਰ ਵੀ ਤਰੇੜਾਂ ਆਈਆਂ ਤੇ ਜ਼ਮੀਨ ਇੱਕਦਮ ਧੱਸ ਜਾਂਦੀ ਹੈ ਤੇ ਜੋ ਆਸ-ਪਾਸ ਗੱਡੀਆਂ ਉਹਨਾਂ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਤੇ ਇੱਕ ਤਰਫ ਇੱਕ ਜੋ ਆਪਾਂ ਟੈਂਕਰ ਦੀ ਗੱਲ ਕਰੀਏ ਤਾਂ ਇੱਕ ਜੋ ਟੈਂਕਰ ਹੈ ਉਹ ਸਾਈਡ ਦੇ ਉੱਪਰ ਖੜਾ ਹੋਇਆ, ਜਿਸ ਤੋਂ ਬਾਅਦ ਪਿੱਛੇ ਜੋ ਕਿ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜੋ ਰਸਤਾ ਹੈ ਇਸ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਕੁਦਰਤੀ ਆਫ਼ਤ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਕਾਫੀ ਵੱਡਾ ਜੋ ਕਿ ਡਰ ਬਿਠਾ ਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ, ਉਸ ਦੇ ਕਾਰਨ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ ਅਤੇ ਪਹਾੜੀ ਇਲਾਕੇ ਦੇ ਵਿੱਚ ਜੋ ਕਿ ਲੈਂਡਸਲਾਈਡਿੰਗ ਦੇ ਮਾਮਲੇ ਆਏ ਦਿਨ ਜੋ ਕਿ ਵੱਧਦੇ ਜਾ ਰਹੇ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅਜਿਹਾ ਇੱਕ ਹੋਰ ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਹੈ। ਜੀ ਹਾਂ, ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਸੜਕ ਧਸਣ ਦੇ ਨਾਲ ਜੋ ਲੋਕ ਹੈ ਉਹਨਾਂ ਦਾ ਜੋ ਬੈਲੈਂਸ ਹੈ ਗੱਡੀਆਂ ਦਾ ਉਹ ਖਰਾਬ ਹੋ ਗਿਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਜ਼ਮੀਨ ਹੈ ਇਸ ਦੇ ਵਿੱਚ ਤਰੇੜਾਂ ਆ ਗਈਆਂ ਨੇ ਅਤੇ ਜੋ ਨਾਲ ਵਾਹਨ ਖੜੇ ਹੈ ਉਹ ਵੀ ਡਿੱਗਦੇ ਡਿੱਗਦੇ ਬਚੇ ਹੈ। ਤਸਵੀਰਾਂ ਵਿੱਚ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਲੈਂਡਸਲਾਈਡਿੰਗ ਅੱਜ ਪਠਾਨਕੋਟ ਦੇ ਇਸ ਇਲਾਕੇ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਸਵੇਰ ਦੀ ਗੱਲ ਕਰੀਏ ਤਾਂ ਕੁੱਲੂ ਦੇ ਵਿੱਚ ਵੀ ਲੈਂਡਸਲਾਈਡਿੰਗ ਹੋਈ ਹੈ। ਜ਼ਮੀਨੀ ਇਲਾਕੇ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਪੌਂਗ ਡੈਮ ਦੇ ਜੋ ਬੰਨ ਹੈ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਜਿਸ ਤੋਂ ਬਾਅਦ ਜ਼ਮੀਨੀ ਇਲਾਕੇ ਦੇ ਵਿੱਚ ਹੜ੍ਹ, ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਇਸ ਦੇ ਕਾਰਨ ਲਗਾਤਾਰ ਲੈਂਡਸਲਾਈਡਿੰਗ ਹੋ ਰਹੀ ਹੈ। ਬਾਕੀ ਜੋ ਮਾਮਲਾ ਸਾਹਮਣੇ ਹੈ ਉਸ ਦੀ ਗੱਲ ਕਰੀਏ ਤਾਂ ਅੱਜ ਦੀ ਗੱਲ ਕਰੀਏ ਤਾਂ ਬੀਤੀ ਰਾਤ ਤੋਂ ਹੀ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਹੁਣ ਪਠਾਨਕੋਟ ਦੇ ਪਹਾੜੀ ਇਲਾਕੇ ਦੇ ਵਿੱਚ ਲੈਂਡਸਲਾਈਡਿੰਗ ਹੋ ਗਈ ਹੈ ਤੇ ਉਸ ਤੋਂ ਬਾਅਦ ਹਿਮਾਚਲ ਦੀ ਜੋ ਸੀਮਾ ਹੈ ਉਸ ਦੇ ਉੱਪਰ ਜਿਹੜਾ ਅਖੀਰਲਾ ਪਿੰਡ ਪੈਂਦਾ ਜਿਸ ਦਾ ਨਾਮ ਦੁਨੇਰਾ ਦੱਸਿਆ ਜਾ ਰਿਹਾ, ਉਸ ਦੇ ਨੇੜੇ ਹੀ ਨੈਸ਼ਨਲ ਹਾਈਵੇ ਹੈ ਜਿਸ ਦੇ ਉੱਪਰ ਇਹ ਜੋ ਹਾਦਸਾ